ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਮੈਂ ਤੁਹਾਡਾ ਗੁਰਵਿੰਦਰ ਸਿੰਘ ਤੇ ਸਵਾਗਤ ਕਰਦਾ ਆਪਣੇ ਚੈਨਲ ਗੁਰਵਿੰਦਰ ਕੋਟਲੀ ਤੇ। ਜਿਵੇਂ ਕਿ ਤੁਸੀਂ ਆਪਣਾ ਥੰਬਨੇਲ ਦੇਖ ਹੀ ਲਿਆ ਵੀ ਆਪਾਂ ਤੁਹਾਨੂੰ ਫ੍ਰੀ ਵਿੱਚ Netflix ਚਲਾਉਣਾ ਸਿਖਾਵਾਂਗੇ, ਤੇ ਆਪਾਂ ਮਹੀਨੇ ਦਾ ਪੈਕੇਜ ਲੈਂਦੇ ਹਾਂ ਤੇ ਆਪਾਂ ਉਸ ਮਹੀਨੇ ਦੇ ਪੈਕੇਜ ਤੋਂ ਬਿਨਾਂ ਬਿਲਕੁਲ ਲਾਈਫ ਟਾਈਮ ਫ੍ਰੀ ਤੁਹਾਨੂੰ Netflix ਚਲਾਉਣਾ ਸਿਖਾਉਂਦੇ ਹਾਂ। ਤਾਂ ਆਪਣੇ ਚੈਨਲ ਨਾਲ ਬਣੇ ਰਹੋ। ਇਸ ਤੋਂ ਪਹਿਲਾਂ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਸ਼ੇਅਰ ਕਰੋ ਤੇ ਆਪਣੀ ਵੀਡੀਓ ਕਿਵੇਂ ਲੱਗੀ ਦੱਸਿਓ। ਤੇ ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ ਮੋਬਾਈਲ ਦੀ ਸਕਰੀਨ ਤੇ ਤੇ ਦਿਖਾਉਂਦੇ ਹਾਂ ਵੀ ਤੁਸੀਂ ਕਿੱਦਾਂ Netflix free ਦੇ ਵਿੱਚ ਚਲਾ ਸਕਦੇ ਹੋ। ਚਲੋ ਦੋਸਤੋ, ਤੇ ਦੋਸਤੋ ਇਹ ਆਫਰ ਸਿਰਫ ਆਈਫੋਨ ਯੂਜ਼ਰਸ ਲਈ ਹੈ, ਵੀ ਸਿਰਫ ਆਈਫੋਨ ਤੇ ਹੀ ਚੱਲੇਗਾ। ਐਂਡਰੋਇਡ ਲਈ ਵੀ ਆਪਾਂ ਜਲਦੀ ਲੈ ਕੇ ਆਵਾਂਗੇ। ਤੇ ਚਲੋ ਆਪਾਂ ਚੱਲਦੇ ਹਾਂ ਮੋਬਾਈਲ ਦੀ ਸਕਰੀਨ ਤੇ। ਦੋਸਤੋ, ਹੁਣ ਆਪਾਂ ਮੋਬਾਈਲ ਦੀ ਸਕਰੀਨ ਤੇ ਆ ਚੁੱਕੇ ਹਾਂ। ਸਭ ਤੋਂ ਪਹਿਲਾਂ ਆਪਾਂ ਐਪ ਸਟੋਰ ਓਪਨ ਕਰਾਂਗੇ। ਐਪ ਸਟੋਰ ਓਪਨ ਤੋਂ ਬਾਅਦ ਕਰਨ ਤੋਂ ਬਾਅਦ ਆਪਾਂ ਇੱਥੇ ਲਿਖਣਾ NEAT, N E A T, NEAT bill. ਇਹਨੂੰ ਆਪਾਂ ਸਰਚ ਕਰਕੇ ਓਕੇ ਕਰਾਂਗੇ। ਇਹਦੇ ਬਾਅਦ ਆਪਾਂ ਇਹਨੂੰ ਇੰਸਟਾਲ ਕਰ ਲੈਣਾ ਆਪਣੇ ਫੋਨ 'ਚ। ਇੰਸਟਾਲ ਕਰਕੇ ਇਹਨੂੰ ਆਪਾਂ ਓਪਨ ਕਰਦੇ ਹਾਂ। ਓਪਨ ਹੋਣ ਤੇ ਜਿਹੜੀ ਪਰਮਿਸ਼ਨ ਮੰਗੂ ਆਪਾਂ ਅਲਾਓ ਕਰ ਦੇਣੀ ਆ। ਇਹਦੇ ਬਾਅਦ ਥੋੜਾ ਪ੍ਰੋਸੈਸਿੰਗ ਲਊਗਾ ਤੇ ਆਪਾਂ ਕਰਦੇ ਹਾਂ ਵੇਟ, ਇਹਨੂੰ ਹੋ ਜਾਂਦੇ, ਫਿਰ ਆਪਾਂ ਓਪਨ ਕਰਕੇ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ ਦੋਸਤੋ, ਤੇ ਓਪਨ ਹੋ ਚੁੱਕਿਆ, ਕਿਉਂਕਿ ਆਪਾਂ ਪਹਿਲਾਂ ਓਪਨ ਕਰ ਲਏ ਤਾਂ ਕਰਕੇ ਆਪਣੇ ਕੋਲ ਸਿੱਧਾ Netflix ਹੀ ਓਪਨ ਹੋ ਗਿਆ। ਤੇ ਪਹਿਲਾਂ ਜੋ ਆਪਾਂ ਓਪਨ ਕਰਾਂਗੇ ਤਾਂ ਮੈਂ ਤੁਹਾਨੂੰ ਸਕਰੀਨਸ਼ਾਟ ਲਾ ਦਿੰਦਾ। ਉੱਪਰ ਸਰਚ ਆਈਕਨ ਤੇ ਆਪਾਂ ਏ ਐਸ ਕੇ ਆਸਕ ਲਿਖ ਕੇ ਸਬਮਿਟ ਕਰ ਦਾਂਗੇ ਤਾਂ ਸਿੱਧਾ ਆਪਣੇ ਕੋਲ Netflix open ਹੋ ਚੁੱਕੂਗਾ। ਇੱਥੇ ਤੁਸੀਂ ਫ੍ਰੀ ਦੇ ਵਿੱਚ ਕੋਈ ਫਿਲਮਾਂ ਦੇਖ ਸਕਦੇ ਹੋ ਜੀ, ਜੀ ਟੀ ਵੀ ਚਲਾ ਸਕਦੇ ਹੋ, Jio hotstar ਵੀ ਫ੍ਰੀ ਦੇ ਵਿੱਚ ਚਲਾ ਸਕਦੇ ਹੋ, ਉਹ ਵੀ ਲਾਈਫ ਟਾਈਮ ਵਾਸਤੇ। ਤੇ ਉੱਪਰ ਸਰਚ ਵਾਲੇ ਆਈਕਨ ਦੇ ਵਿੱਚ ਸਰਚ ਕਰਨਾ ਹਾਂ ask, A S K ask, ਤੇ ਉਹਨੂੰ ਸਬਮਿਟ ਕਰ ਦੇਣਾ। ਤੇ ਦੱਸੋ ਆਪਣੀ ਵੀਡੀਓ ਕਿਵੇਂ ਲੱਗੀ। ਇਹ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਵੱਧ ਤੋਂ ਵੱਧ ਕਰੋ ਤੇ ਸ਼ੇਅਰ ਕਰੋ ਤੇ ਆਪਣੇ ਚੈਨਲ ਨਾਲ ਜੁੜੇ ਰਹੋ। ਇਸ ਤੇ ਆਪਾਂ ਇਸੇ ਤਰ੍ਹਾਂ ਟੈਕਨੀਕਲ ਵੀਡੀਓ ਅੱਗੇ ਤੋਂ ਅਪਲੋਡ ਕਰਦੇ ਰਵਾਂਗੇ। ਤੇ ਆਪਣੇ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰੋ। ਧੰਨਵਾਦ ਜੀ। ਹੈ।